ਕਬੂਤਰ ਲੋਚ ਸਾਂਭਦੇ ਆ, ਕਿੰਨੇ ਕੁ ਬਦਾਮਾਂ ਤੇ ਸਾਂਭਣਾ ਚਾਹੀਦਾ?
ਉਸ ਕਬੂਤਰ ਨੂੰ?
ਲਗਾਤਾਰ ਇੱਕ ਸਾਲ ਦੇ ਵਿੱਚ 13 ਬਾਜ਼ੀਆਂ ਕੁੱਟੀਆਂ।
ਜਦੋਂ ਬਾਈ ਰਾਜਨ ਦਾ ਪੂਰਾ
ਉਹਦੇ ਵਿੱਚ ਫਿਰ ਦੁੱਧ ਦੇ ਦਿਓ ਥੋੜ੍ਹਾ ਜਿਹਾ। 10 ਕੁ ml।
ਗੁੜ ਤੋਂ ਬਾਅਦ?
ਗੁੜ ਤੋਂ, ਹਾਂ।
ਠੀਕ ਹੈ।
ਜਦੋਂ ਉਹ ਫਿਰ ਪਿੱਤਲ ਦਾ ਥਾਲ ਵੱਢ ਕੇ ਅਸੀਂ ਉਹਨੂੰ ਗੋਲ ਕਰ ਲਿਆ ਕੇ। ਹਾਂਜੀ। ਤੇ ਉਹਦੀ ਜਿਹੜੀ ਉਹ ਸੀਗੀ ਬੈਲ ਜਾਂ
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਬਾਈ ਅੱਜ ਆਪਾਂ ਆਏ ਆ ਪਿੰਡ ਬਹਿਣੀਵਾਲ, ਬਾਈ rajanbaniwal ਦੇ ਪਿੰਡ, ਤੇ ਬਾਪੂ ਕਪੂਰਾ ਜੀ ਦੀ, ਇਹਨਾਂ ਦੀ ਆਪਾਂ ਇੰਟਰਵਿਊ ਬਾਪੂ ਜੀ ਨਾਲ, ਤੇ ਨਾਲੇ ਪੁੱਛਾਂਗੇ ਬਾਈ ਰਾਜਨ ਵਾਲੇ ਵੀ, ਤੇ ਉਹਨਾਂ ਦੇ ਜਿਹੜੇ ਬਲੱਡ ਸੀਗਾ, ਉਹਨਾਂ ਦੇ ਕਬੂਤਰ ਕਿੱਥੋਂ ਬਣੇ ਸੀ, ਉਹ ਵੀ ਪੁੱਛਾਂਗੇ। ਤੇ ਬਾਪੂ ਹੋਰਾਂ ਨੇ ਵੀ ਬਾਜ਼ੀਆਂ ਬਹੁਤ ਚੰਗੀਆਂ ਤੇ ਬਹੁਤ ਸੋਹਣੀਆਂ ਜਿੱਤੀਆਂ ਨੇ, ਉਹਨਾਂ ਬਾਰੇ ਵੀ ਪੁੱਛਾਂਗੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਬਾਈ ਚੈਨਲ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਬਾਪੂ ਜੀ, ਆਹ ਜਿਹੜੇ ਭਰਾ ਆਪਣੇ ਆਏ ਨੇ ਹਨਾ, ਸਾਰਿਆਂ ਨੂੰ ਬਾਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰੇ ਬਾਈਆਂ ਦਾ ਬਾਈ ਨਾਮ ਦੱਸ ਦਿਓ।
ਮੇਰਾ ਵੱਡਾ।
ਠੀਕ ਹੈ ਜੀ।
ਆਹ ਕਾਕਾ ਜਿਹੜਾ ਆਪਣਾ ਗੁਰਦੁਆਰੇ ਮੂਹਰੇ, ਇਹਨੂੰ ਦੁਨੀਆ ਜਾਣਦੀ ਹੈ ਕਾਕਾ।
ਠੀਕ ਹੈ।
ਜੀਤ ਕਾ ਕਾਕਾ ਵੱਜਦਾ ਜਿਹੜਾ ਕਬੂਤਰਬਾਜ਼, ਉਹ ਮੇਰਾ ਚਾਚੇ ਦਾ ਪੁੱਤ ਹੈ ਜੀ।
ਠੀਕ ਹੈ ਜੀ।
ਆਹ ਪੋਤਾ ਜੀ, ਇੱਕ ਆਹ ਪੋਤਾ ਹੈ। ਇੱਧਰ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਆਹ ਆਪਣਾ ਜਸਵੰਤ ਸਿੰਘ ਹੈ ਜੀ ਇਹ।
ਠੀਕ ਹੈ ਜੀ।
ਆਹ ਆਪਣਾ ਭਤੀਜਾ ਜੀ ਸਕਾ।
ਠੀਕ ਹੈ ਜੀ। ਤੇ ਬਾਪੂ, ਆਪਾਂ ਕਬੂਤਰ ਕਦੋਂ ਤੋਂ ਰੱਖਣੇ ਸ਼ੁਰੂ ਕੀਤੇ ਨੇ?
ਇਹ ਜੀ, ਇਹ ਘੱਟੋ ਘੱਟ 40 ਸਾਲ ਹੋ ਗਏ ਜੀ। ਅਸੀਂ ਆਪਣਾ ਗਾਮੇ ਵਾਲੇ ਨੇ, ਵਿੱਕੀ ਨੇ ਬਾਜੀ ਕਰਾਈ ਸੀ ਆਪਦੇ ਪਿੰਡ ਜੀ।
ਅੱਛਾ, ਬਾਈ ਗਾਮੇ ਵਾਲੇ।
ਹਾਂ, ਵਿੱਕੀ ਨੇ ਪਹਿਲੀ ਬਾਜੀ ਕਰਾਈ ਸੀਗੀ ਜੀ।
ਠੀਕ ਹੈ ਜੀ।
ਤੇ ਉਦੋਂ ਅਸੀਂ ਨਾ ਜੀ ਰੱਖਦੇ ਰੱਖਦੇ ਜੀ ਹੁੰਦੇ ਸੀ ਕਬੂਤਰ।
ਠੀਕ ਹੈ ਜੀ।
ਰੱਖਦੇ ਰੱਖਦੇ ਛੋਟੇ ਬੱਚੇ ਹੁੰਦੇ ਸੀਗੇ ਜੀ, ਜਿਵੇਂ 18-19 ਕੁ ਸਾਲ ਦੇ ਲਾ ਲਓ।
ਹਾਂਜੀ।
ਤੇ ਉਦੋਂ ਫਿਰ ਅਸੀਂ ਜੇ ਉੱਥੇ ਨਾ ਸਾਨੂੰ ਮੇਰਾ ਭਾਈ ਕਹਿੰਦਾ ਕਿ ਆਪਣੇ ਵੀ ਗਾਮੇ ਵਾਲੇ ਬਾਜੀ ਆ ਗਈ।
ਹਾਂਜੀ।
ਤੇ ਸਾਡਾ ਇੱਕ ਚੀਂਕ ਦਾ ਬੱਚਾ ਉਡਦਾ ਹੁੰਦਾ ਸੀ ਛੋਟਾ ਜਿਹਾ ਜੀ, ਰਾਜਨ ਵਾਲਿਆਂ ਚੋਂ।
ਠੀਕ ਹੈ।
ਰਾਜਨ ਵਾਲਿਆਂ ਚੋਂ ਸੀਗਾ ਬੱਚਾ ਸਾਡੇ ਕੋਲੇ।
ਹਾਂਜੀ।
ਉਹ ਸਾਡਾ ਚੀਂਕ ਦਾ ਬੱਚਾ ਜੀ ਛੋਟਾ ਜਿਹਾ, ਆਪਣਾ ਉੱਡਦਾ ਹੁੰਦਾ ਸੀ 9 ਕੁ ਵਜੇ ਤੱਕ, 10 ਕੁ ਵਜੇ ਤੱਕ ਹੀ ਉੱਡਦਾ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਮੈਨੂੰ ਮੇਰਾ ਭਾਈ ਕਹਿੰਦਾ ਜੀ ਵੀ ਕਹਿੰਦਾ ਤੂੰ ਗੱਡੀ ਪੁੱਛ ਕੇ ਆ, ਕਹਿੰਦਾ ਸਾਡੇ ਗੱਡੀਆਂ ਟਾਵੀਆਂ ਟਾਵੀਆਂ ਹੁੰਦੀਆਂ ਜੀ, ਹੁਣ ਤਾਂ ਮੋਟਰਸਾਈਕਲ ਘਰ ਘਰ, ਉਦੋਂ ਗੱਡੀ ਟਾਵੀਆਂ ਟਾਵੀਆਂ ਸੀ, ਮਹਿੰਦਰਾ ਦੀਆਂ ਗੱਡੀਆਂ ਹੁੰਦੀਆਂ ਸੀਗੀਆਂ ਜੀ। ਤੇ ਉਹ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਗੱਡੀ ਕਾਹਦੇ ਵਾਸਤੇ ਪੁੱਛਦਾ?
ਹਾਂਜੀ।
ਉਹ ਕਹਿੰਦਾ ਕਬੂਤਰ ਬੱਚਾ ਛੱਡਾਂਗੇ ਬਾਜੀ।
ਹਾਂਜੀ।
ਮੈਨੂੰ ਪਤਾ ਨਹੀਂ, ਮੈਂ ਤੜਕੇ ਜਦੋਂ ਗਿਆ ਘਰੇ।
ਠੀਕ।
ਅੱਛਾ, ਮੈਂ ਫਿਰ ਉਹ ਗੱਡੀ ਕਰਾ ਕੇ ਆਇਆ ਜੀ, ਤੇ ਉਹ ਜਦੋਂ ਗੱਡੀ ਕਰਾ ਕੇ ਆਇਆ ਤੇ ਆਪਣਾ ਉੱਥੇ ਸਾਰੀ ਦੁਨੀਆ ਪਹੁੰਚੀ, ਬਹੁਤ ਆਪਣਾ ਰਾਮਪੁਰੇ ਰੂਪਰੇ ਵਾਲੇ ਸੀਗੇ।
ਠੀਕ ਹੈ ਜੀ।
ਗੁੱਗੜ ਗੱਗੜ ਕੇ ਸਾਰੇ ਸੀਗੇ ਜੀ, ਉਹ ਤਾਂ ਤਕੜੇ ਖਿਡਾਰੀ ਸੀਗੇ।
ਹਾਂਜੀ।
ਅਸੀਂ ਅਣਜਾਣ ਜਿਹੇ ਸੀਗੇ ਜੀ ਬੰਦੇ, ਬੱਚੇ।
ਠੀਕ ਹੈ ਜੀ।
ਤੇ ਉਹ ਨਾ ਕਿਹਾ, ਇੱਕ ਸਾਡੇ ਤੇ ਥਾਲ ਵੱਢ ਲਿਆ ਜੀ ਪਿੱਤਲ ਦਾ। ਪਿੱਤਲ ਦਾ ਥਾਲ ਵੱਢ ਕੇ ਅਸੀਂ ਉਹਨੂੰ ਗੋਲ ਕਰ ਲਿਆ, ਮਤਲਬ ਕੱਟ ਕੇ।
ਨਲਕੀ ਬਣਾਈ।
ਨਲਕੀ ਬਣਾਈ ਜੀ ਉਹਦੇ, ਫਿਰ ਸੜਕ ਤੋਂ ਲੁੱਕ ਪੱਟ ਕੇ।
ਹਾਂਜੀ।
ਤੇ ਉਹਦੀ ਜਿਹੜੀ ਉਹ ਸੀਗੀ ਬੈਲ ਜਾਂ ਜਿਵੇਂ ਬੈਲ ਹੋ ਜਾਂਦਾ, ਉਹ ਬੈਲ ਜੇ ਨੂੰ ਲਾਤ ਜੀ ਲੁੱਕ।
ਠੀਕ ਹੈ ਜੀ।
ਥੋੜ੍ਹੀ ਨਾਲ ਅੰਦਾਜ਼ੇ ਨਾਲ ਹੀ ਬਣਾਈ ਸੀਗੀ ਜੀ।
ਠੀਕ ਹੈ।
ਉਹ ਅਸੀਂ ਜਦੋਂ ਗੱਡੀ ਲੈ ਕੇ ਗਏ ਤੇ ਉੱਥੇ ਗਾਮੇ ਵਾਲੇ ਦੇ ਨੇੜੇ ਗਏ ਸੀ, ਕਿਲੋ ਅੱਧਾ ਪੌਣਾ ਕਿਲੋਮੀਟਰ ਰਹਿ ਗਿਆ ਤੇ ਕਬੂਤਰ ਉੱਡ ਲਏ ਛੱਡ ਤੇ ਜੀ। ਜਦੋਂ ਸਾਡੇ ਤੇ ਅਸੀਂ ਵੀ ਕਬੂਤਰ ਤਾਂ ਛੁੱਟ ਗਏ ਤੇ ਆਪਣੇ ਤਾਂ ਛਡਾਉਣੇ ਨਹੀਂ।
ਹਾਂ।
ਮੇਰਾ ਭਾਈ ਸੀਗਾ ਜੀ ਜੰਗੀਰ ਜਿਹੜਾ, ਉਸਨੇ ਫਿਰ ਤੁਰੇ ਜਾਂਦੇ ਨਲਕੀਆਂ ਦੋ ਲਾਤੀਆਂ ਜੀ ਉਹਨੂੰ ਵਿੱਚ ਹੀ ਬੈਠੇ ਨੇ ਗੱਡੀ 'ਚ ਹੀ।
ਹਾਂ।
ਅਸੀਂ ਆਖਿਆ ਵੀ ਸਾਡੇ ਵੀ ਬੱਚਾ ਛੁਡਾ ਲਓ ਕਬੂਤਰ।
ਹਾਂ।
ਉਹ ਕਹਿੰਦੇ ਵੀ ਹੁਣ ਨਹੀਂ ਛੁਡਾਉਂਦੇ। ਅਸੀਂ ਉਹਨਾਂ ਨੂੰ ਕਹਿਣ ਲੱਗੇ, ਬਾਈ ਬਣ ਕੇ ਯਾਰ, ਅਸੀਂ ਕਿਰਾਇਆ ਪੱਟ ਕੇ ਆਏ ਜੀਪ, ਅਸੀਂ 1100 'ਚ ਜੀਪ ਕਰਾਈ ਹੈਗੀ ਤੇ ਵੀ ਸਾਨੂੰ ਸਾਡਾ ਬੱਚਾ ਛੁਡਾਓ।
ਠੀਕ ਹੈ।
ਤੇ ਫਿਰ ਸਾਨੂੰ ਗੁੱਗੜ ਕਹਿੰਦਾ ਜੀ ਛੁਡਾ ਲਓ, 200-300 ਤੇ 500 ਬਾਜੀ ਚੱਲਦੀ ਹੁੰਦੀ ਸੀਗੀ ਜੀ ਉਦੋਂ।
ਹਾਂਜੀ।
ਤੇ ਉਹ ਗੁੱਗੜ ਕਹਿੰਦਾ ਵੀ ਛੁਡਾ ਲਓ ਨਾਲ।
ਹਾਂਜੀ।
ਉਦੋਂ ਇੰਨੀ ਲੋ ਚੱਲਦੀ ਹੁੰਦੀ ਜਿਵੇਂ 5 ਕਿੱਲਿਆਂ ਤੇ ਬੰਦਾ ਖੜ੍ਹਾ ਹੁੰਦਾ, ਬੰਦਾ ਨਹੀਂ ਦਿਸਦਾ ਸੀ।
ਠੀਕ ਹੈ।
ਇੰਨੀ ਲੋ ਚੱਲਦੀ ਹੁੰਦੀ ਜਿਵੇਂ ਅੱਗ ਮੱਚਦੀ ਹੁੰਦੀ ਹੈ।
ਹਾਂਜੀ।
ਉਸ ਟਾਈਮ ਤੇ ਹੀ ਸਾਡਾ ਕਬੂਤਰ ਫਿਰ ਉੱਡਿਆ ਉੱਥੇ, ਬੱਚਾ ਸਾਡਾ 7 ਵੱਜ ਕੇ 22 ਮਿੰਟਾਂ ਤੇ ਬਹਾਇਆ ਜੀ, ਬੱਚਾ ਸਾਡਾ ਇਕੱਲਾ ਰਹਿ ਗਿਆ ਸੀ ਉੱਥੇ।
ਠੀਕ ਹੈ।
ਊਂ ਅਸੀਂ ਗੁੱਗੜ, ਹਾਂਜੀ। ਫਿਰ ਸਾਨੂੰ ਅਸੀਂ ਗੁੱਗੜ ਕੇ ਕਹਿੰਦੇ ਵੀ ਉਹ ਵਿੱਚੋਂ ਬੰਦੇ ਕਹਿਣ ਲੱਗੇ ਵੀ ਖਿਡਾਰੀ ਆ, ਫਿਰ ਵੀ ਇਹਨਾਂ ਨੂੰ ਤੁਸੀਂ ਉਹ ਕਰ ਦਿਓ ਵੀ ਦੇ ਦਿਓ ਆਪਣਾ।
ਬਾਪੂ, ਤੁਸੀਂ ਬਾਈ ਰਾਜਨ ਨਾਲ ਵੀ ਹਨਾ ਰਹੇ ਹੋ।
ਹਾਂਜੀ।
ਤੇ ਉਹਨਾਂ ਬਾਰੇ ਪਤਾ ਵੀ ਹੈ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਬਾਈ ਰਾਜਨ ਵਾਲੇ ਕਬੂਤਰ ਬਾਹਲੇ ਮਸ਼ਹੂਰ ਨੇ।
ਹਾਂਜੀ, ਹਾਂਜੀ।
ਤੇ ਉਹਨਾਂ ਕੋਲੇ ਬਲੱਡ ਕਿੱਥੋਂ ਬਣਿਆ ਸੀਗਾ ਜੀ?
ਉਹ ਬਲੱਡ ਐਂ ਸੀਗਾ ਜੀ, ਅਸੀਂ ਨਾ ਛੋਟੇ ਹੁੰਦੇ, ਬੱਚੇ ਹੁੰਦੇ ਸੀ ਜਦੋਂ, ਅਸੀਂ ਇਕੱਠੇ ਰਹਿੰਦੇ ਹੁੰਦੇ ਸੀ।
ਹਾਂਜੀ।
ਇੱਕ ਮਾਨਾ ਦਾ ਮੁੰਡਾ ਸੀ ਹੈਪੀ ਜੀ।
ਅੱਛਾ ਜੀ।
ਤੇ ਇੱਕ ਰਾਜਨ ਹੁੰਦਾ, ਇੱਕ ਮੈਂ ਹੁੰਦਾ।
ਠੀਕ ਹੈ।
ਅਸੀਂ ਛੋਟੇ ਛੋਟੇ, ਮੈਨੂੰ ਤਾਂ ਦੋ ਤਿੰਨ ਵਾਰੀ ਹਟਾ ਤਾ ਸੀ ਮੇਰੇ ਪਿਓ ਨੇ ਕੁੱਟ ਕੇ ਜੀ, ਵੀ ਛੱਡ ਦੇ ਇਹਨਾਂ ਨੂੰ, ਕਬੂਤਰਾਂ ਨੂੰ, ਵੀ ਆਪਾਂ ਕੀ ਕਰਨਾ, ਗਰੀਬ ਬੰਦੇ ਆ, ਕੀ ਕਰਿਆ ਕਰਾਂਗੇ ਆਪਾਂ ਇਹਨਾਂ ਦਾ ਰੱਖ ਕੇ।
ਹਾਂ।
ਉਹ ਫਿਰ ਕਹਿੰਦੇ ਵੀ ਉਹ ਰਾਜਨ ਰੱਖਦਾ ਹੁੰਦਾ।
ਠੀਕ ਹੈ।
ਉਹ ਮੈਂ ਸਾਲ ਕੁ ਸਾਲ ਤੇ ਫਿਰ ਮੈਂ ਰਾਜਨ ਕੋਲ ਚੋਰੀਓਂ ਵਗ ਜਾਂਦਾ ਸੀਗਾ।
ਠੀਕ ਹੈ।
ਰਾਜਨ ਨਾਲ ਮੇਰਾ ਪਿਆਰ ਬੜਾ ਸੀ, ਬੱਚੇ ਬੱਚੇ ਹੁੰਦੇ ਨਾ, ਛੋਟੇ ਤੋਂ ਲੱਗ ਕੇ ਪਿਆਰ ਸੀਗਾ ਸਾਡਾ।
ਠੀਕ ਹੈ। ਤੇ ਉਹਨਾਂ ਦਾ ਬਲੱਡ ਕਿੱਥੋਂ ਬਣਿਆ ਸੀਗਾ ਜੀ? ਉਹ ਕਬੂਤਰ ਕਿਹੋ ਜਿਹੇ ਸੀਗੇ, ਕਿੱਥੋਂ ਬਣੇ ਸੀ?
ਉਹ ਜਿਹੜਾ ਆਪਣਾ ਮਹਾਰਾਜ ਵਾਲਾ ਦੁਨੇ ਸੀਗਾ ਨਾ, ਦੁਨੇ ਧੰਨੇ ਕੇ ਕਬੂਤਰਾਂ ਦਾ ਸੀ, ਉਹ ਕਬੂਤਰ ਛੱਡਿਆ ਸੀ ਦੁਨੇ ਨੇ ਲਿਆ ਕੇ।
ਅੱਛਾ।
ਮਹਾਰਾਜ ਵਾਲੇ ਕਬੂਤਰਾਂ ਦਾ।
ਹਾਂ।
ਕਬੂਤਰ ਚੱਕ ਕੇ ਲੁਕੋ ਲਿਆ ਸੀਗਾ।
ਠੀਕ ਹੈ।
ਲਾਲ ਚੀਨਾ ਕਬੂਤਰ ਸੀ, ਖੱਟੀਆਂ ਅੱਖਾਂ ਦਾ ਕਬੂਤਰ ਸੀਗਾ ਉਹ।
ਅੱਛਾ।
ਤੇ ਫੇਰ ਉਹ ਬਹਿਮਣ ਕਬੂਤਰੀ ਸੁੱਟੀ ਸੀਗੀ ਆਪਣਾ ਤੇਲੂ ਕੀ, ਬਾਬੇ ਤੇਲੂ ਕੀ, ਟਾਂਗੇ ਵਾਲਿਆਂ ਦੀ।
ਹਾਂਜੀ।
ਉਹ ਫਿਰ ਸਾਡੇ ਪਿੰਡ ਆ ਗਈ ਸੀਗੀ ਉਹ।
ਅੱਛਾ, ਆਪਣੇ ਪਿੰਡ ਆ ਗਈ ਸੀ ਉਹ।
ਪਿੰਡ ਆ ਕੇ ਤੇ ਉਹ ਵਾਟਰ ਬਾਕਸ ਵਾਲੀ ਟੈਂਕੀ ਤੇ ਬਹਿ ਗਈ।
ਠੀਕ ਹੈ।
ਉਹ ਫਿਰ ਉਹ ਟੈਂਕੀ ਤੋਂ ਅਸੀਂ ਫਿਰ ਉਹ ਲਾਹ ਲਈ ਚੜ੍ਹ ਕੇ ਤਾਂਹ ਤੋਂ।
ਠੀਕ ਹੈ।
ਰਾਤ ਨੂੰ।
ਹਾਂਜੀ।
ਰਾਤ ਨੂੰ ਲਾਹੀ ਜਦੋਂ ਤੇ ਅਸੀਂ ਉਹ ਫਿਰ ਬੱਚੇ ਕਢਾਏ।
ਜਦੋਂ ਬੱਚੇ ਕਢਾਏ ਤੇ ਰਾਜਨ ਨੇ ਤੇ ਉਹ ਉੱਡੇ ਬਹੁਤ।
ਕਿਹੋ ਜਿਹੇ ਸੀਗੇ ਬਾਪੂ ਬੱਚੇ?
ਉਹ ਚਿੱਟੀਆਂ ਦੇ ਵੀ ਕੱਢ ਦਿੰਦੇ ਸੀ, ਕਾਲ ਅੱਖੀ ਵੀ ਕੱਢ ਦਿੰਦੇ ਸੀਗੇ।
ਹਾਂਜੀ।
ਤੇ ਆਪਣੇ ਸਿਰ ਤੇ ਆਪਣਾ ਕਾਲੇ ਜੌਂਜੇ ਵੀ ਕਰ ਲੈਂਦੇ ਸੀ।
ਹਾਂਜੀ।
ਛੱਟਾਂ ਸਿਰ 'ਤੇ ਲਾਲ ਵੀ ਰੱਖ ਲੈਂਦੇ, ਕਾਲੇ ਵੀ। ਜਿਹੜੇ ਅਸਲ ਕਬੂਤਰ ਸੀਗੇ ਜੀ, ਇੱਕ ਹੋਰ ਕਬੂਤਰ ਲਿਆਂਦੇ ਸੀ ਆਪਣਾ, ਆਹ ਜਿਹੜਾ ਆਪਣਾ
ਚਲੋ ਕੋਈ ਨਾ।
ਫਿਰ ਇੱਕ ਇਹ ਕਬੂਤਰੀ ਉੱਥੋਂ ਲਿਆਂਦੀ ਆਪਣਾ ਬਘੇਰੇ ਤੋਂ, ਲਾਲ ਡੱਬੀ ਕਬੂਤਰੀ।
ਠੀਕ ਹੈ।
ਫਿਰ ਉਹਨਾਂ ਦੇ ਇੱਕ ਪੱਠੇ ਨਾਲ, ਜਿਹੜਾ ਧੰਨੇ ਵਾਲਾ ਪੱਠਾ ਸੀਗਾ, ਕਬੂਤਰ ਸੀ, ਉਹ ਕਬੂਤਰੀ ਉਹਦੇ ਨਾਲ ਜੋੜੀ ਫਿਰ ਅਸੀਂ, ਉਹਦੇ ਬੱਚੇ ਉਦੋਂ ਵੀ ਬਾਹਲੇ ਉੱਡੇ।
ਹਾਂਜੀ। ਠੀਕ ਹੈ।
ਹਾਂਜੀ।
ਜਿੱਥੋਂ ਬਾਈ ਰਾਜਨ ਦਾ ਨਾਂ ਬਣਿਆ।
ਹਾਂਜੀ।
ਵੀ ਉਹ ਲਾਲ ਚੀਨੇ ਵੀ ਕੱਢਦਾ ਸੀ, ਸ਼ਾਹ ਅੱਖੇ ਵੀ ਕੱਢਦਾ ਸੀ।
ਜਿਹੜਾ ਉਹ ਕਬੂਤਰ ਆਪਣਾ ਧੰਨੇ ਵਾਲਾ ਕਬੂਤਰ ਸੀਗਾ ਜੀ।
ਹਾਂਜੀ।
ਉਹ ਜਿਹੜੀ ਲਾਲ ਡੱਬੀ ਕਬੂਤਰੀ ਲਾਇਆ ਸੀ।
ਹਾਂਜੀ।
ਉਹਦਾ ਇੱਕ ਕਿੱਕਰ ਮਾਸਟਰ ਹੁੰਦਾ ਜੀ, ਕਿੱਕਰ ਤੇ ਬਹਿ ਜਾਂਦਾ ਉਹ ਆ ਕੇ, ਛਤਰੀ ਤੇ ਨਹੀਂ ਬਹਿੰਦਾ ਸੀਗਾ।
ਅੱਛਾ, ਉੱਡ ਕੇ ਆ ਕੇ ਕਿੱਕਰ ਤੇ ਬਹਿੰਦਾ ਸੀ।
ਕਿੱਕਰ ਤੇ ਬਹਿੰਦਾ ਉਹ।
ਠੀਕ ਹੈ।
ਉਹ ਫਿਰ ਅਸੀਂ ਕੀ ਕਰਦੇ ਸੀ, ਖੁੱਡਾ ਖੋਲ੍ਹ ਦਿੰਦੇ।
ਹਾਂ।
ਤੇ ਉਹ ਖੁੱਡੇ ਜਾ ਕੇ ਵੜ ਜਾਂਦਾ ਆ ਕੇ।
ਠੀਕ ਹੈ।
ਜਿੱਥੇ ਅਸੀਂ ਉਹ ਬਾਜੀ ਛੱਡਦੇ, ਉੱਥੇ ਉਹ ਇਕੱਲਾ ਹੀ ਰਹਿ ਜਾਂਦਾ ਸੀ।
ਹਾਂਜੀ।
ਉਹਨੇ 13 ਬਾਜ਼ੀਆਂ ਜਿੱਤੀਆਂ।
ਨਾਂ ਚੱਲਿਆ।
ਜਦੋਂ ਨਾਂ ਚੱਲਿਆ।
ਠੀਕ ਹੈ। ਤੇ ਬਾਪੂ, ਆਪਾਂ ਬਾਜ਼ੀਆਂ ਕਿੱਥੇ ਕਿੱਥੇ ਜਿੱਤੇ ਆ?
ਆਪਾਂ ਜੀ, ਆਪਣਾ ਨਾ, ਇੱਕ ਤਾਂ ਆਪਾਂ ਬੱਚੇ ਥੋੜ੍ਹੇ ਕਢਾਉਂਦੇ ਹੁੰਦੇ ਸੀਗੇ ਜੀ।
ਠੀਕ ਹੈ।
ਕੁਛ ਮਾੜਾ ਮੋਟਾ ਵਾਹੀ ਦਾ ਕੰਮ ਕਰ ਲੈਂਦੇ ਆ।
ਹਾਂ, ਹਾਂ।
40 ਸਾਲ ਸਾਨੂੰ ਲੱਕੜਾਂ ਦੀ ਵਾਢ ਜੀ ਕਰਦਿਆਂ ਨੂੰ ਹੋ ਗਏ ਜੀ।
ਠੀਕ ਹੈ।
ਅਸੀਂ ਇੱਕ ਦੋ ਬੱਚੇ ਕਢਾ ਲੈਂਦੇ ਸੀਗੇ ਜੀ। ਉਦੋਂ ਕਿਹੜਾ ਪੈਸਾ ਹੁੰਦਾ, ਹੁਣ ਤਾਂ ਪੈਸਾ ਬਾਹਲਾ, ਹੁਣ ਤਾਂ ਐਤਕੀ ਵੀ ਅਸੀਂ 40 ਕੁ ਬੱਚੇ ਕਢਾਏ ਹੈਗੇ।
ਠੀਕ ਹੈ।
ਅਸੀਂ ਇੱਕ ਸਾਲ ਦੋ ਬੱਚੇ ਕਢਾਏ ਜੀ।
ਅੱਛਾ ਜੀ।
ਦੋਨੇ ਭੈਣਾਂ, ਦੋ ਕਬੂਤਰੀਆਂ।
ਠੀਕ ਹੈ।
ਉਹ ਪਹਿਲੀ 10 ਵਿਸਾਖ ਨੂੰ ਅਸੀਂ ਜਾ ਕੇ ਛੱਡੀ ਜੀ ਖੂਹੇ।
ਖੂਹੀਏ।
ਡੱਬਵਾਲੀ ਕੋਲੇ ਖੂਹੀਆਂ ਜੀ।
ਠੀਕ ਹੈ।
ਉੱਥੇ ਸਾਡੀ ਸੀਤ ਤੇ ਸਾਂਝੀ ਹੋ ਗਈ।
ਹਾਂਜੀ।
ਫਿਰ ਅਸੀਂ ਉੱਥੇ ਜਾ ਕੇ ਦੁਬਾਰੇ ਉੱਥੇ ਜਾ ਕੇ ਛੱਡੀ, ਆਪਣਾ ਧੂਰਕੋਟ ਲਹਿਰੇ ਛੱਡੀ ਜੀ।
ਠੀਕ ਹੈ।
ਉੱਥੇ 76 ਕਬੂਤਰਾਂ ਸਾਡੇ ਇਕੱਲੇ ਹੀ ਰਹਿ ਗਈ ਜੀ ਉਹ।
ਠੀਕ ਹੈ।
ਹਾਂਜੀ।
ਤੇ ਹੋਰ ਕਿੱਥੇ ਕਿੱਥੇ ਬਾਜ਼ੀਆਂ ਵਧੀਆ ਆਪਾਂ ਜਿੱਤੇ ਆ?
ਉਹ
ਇੱਕ ਇਹ 1,86,000 ਰੁਪਈਆ ਦੱਸਦੇ ਸੀ ਨਾ, ਕੋਈ ਕਬੂਤਰੀ ਜਿੱਤੀ ਸੀ ਤੁਹਾਡੀ ਕੋਈ?
ਹਾਂਜੀ।
ਉਹ ਕਿਹੜਿਆਂ ਚੋਂ ਸੀ ਬਾਈ, ਤੇ ਕਿੱਥੇ ਜਿੱਤੀ ਸੀ ਬਾਪੂ ਉਹ?
ਕਿਹੜੀ?
1,86,000 ਰੁਪਈਆ ਜਿੱਤੀ ਸੀ।
ਉਹ ਜਿੱਤੀ ਇਹ ਆਪਣਾ ਘਰਾਂਗਣੇ ਜਿੱਤੀ ਸੀਗੀ ਉਹ, 52 ਕਬੂਤਰਾਂ ਤੇ ਇਕੱਲੀ ਰਹੀ ਸੀ।
ਠੀਕ ਹੈ।
ਤੇ ਉੱਥੇ 87 ਕਬੂਤਰਾਂ ਤੇ ਆਪਣੀ ਇਕੱਲੀ ਰਹਿ ਗਈ, ਉੱਥੇ ਫਰਿੱਜ ਜਿੱਤਿਆ ਸੀ ਉਹਨੇ।
ਅੱਛਾ, ਫਰਿੱਜ ਜਿੱਤਿਆ ਸੀ। ਤੇ ਹੋਰ ਕਿੱਥੇ ਕਿੱਥੇ ਵਧੀਆ ਬਾਜ਼ੀਆਂ ਜਿੱਤੇ ਆਪਣੇ ਵਾਲੇ ਕਬੂਤਰ?
ਇੱਕ ਆਪਣਾ ਧੂਰਕੋਟ ਲਹਿਰੇ ਛੱਡੀ ਸੀ ਜਾ ਕੇ ਕਬੂਤਰੀ, ਜਿਹੜੀ ਛੱਡੀ ਸੀ ਆਪਾਂ, ਉਹਦੀ ਸਕੀ ਭੈਣ, ਉਹ ਇੱਥੇ ਇਕੱਲੀ ਹੀ ਰਹਿ ਗਈ ਸੀ ਆਪਣੇ ਜਾ ਕੇ ਆਪਣਾ।
ਰਾਜਨ ਕੋਲੇ ਤੇ ਰਾਜਨ ਕਬੂਤਰ ਕਿੰਨੇ ਕੁ ਰੱਖਦਾ ਹੁੰਦਾ ਸੀ ਉਸ ਟਾਈਮ ਤੇ? ਕਿੰਨੇ ਕੁ ਕਬੂਤਰ ਹੁੰਦੇ ਸੀ ਉਹਦੇ ਕੋਲੇ?
ਤਾਂ ਥੋੜ੍ਹੇ ਹੀ ਰੱਖਦੇ ਹੁੰਦੇ ਸੀ, ਉਦੋਂ ਕਿਹੜਾ ਇੰਨੇ ਦਾਣੇ ਪੈਂਦੇ ਹੁੰਦੇ ਸੀ, ਬਦਾਮ, ਗਰੀਬੀ ਬਾਹਲੀ ਸੀ ਉਹਦੇ ਤੇ ਵੀ। ਸਾਡੇ ਵੀ ਕਿੰਨੀ ਕੁ ਉਹ ਸੀ, ਪੋਟੀ ਸੀ, 50 ਰੁਪਏ ਦਿਹਾੜੀ ਹੁੰਦੀ ਸੀ, ਆਪ ਖਾਂਦੇ ਕਿ ਉਹ ਅਗਲੇ ਉਹਨਾਂ ਨੂੰ ਪਾਉਂਦੇ।
ਹਾਂ।
ਸਰ੍ਹੋਂ ਸੁਰ੍ਹੋਂ ਜਾਂ ਛੋਲੇ ਛਾਲੇ ਜਿਹੇ ਪਾ ਲੈਂਦੇ ਸੀ।
ਠੀਕ ਹੈ।
ਜਾਂ 100 ਕੁ ਰੁਪਏ ਦੇ ਬਦਾਮ ਲਿਆਉਂਦੇ ਸੀ, ਦੋ ਦੋ ਟਾਂਡੇ, ਦੋ ਦੋ ਚਾਰ ਚਾਰ ਪਾ ਆਉਂਦੇ ਸੀਗੇ।
ਤੇ ਬਾਈ ਰਾਜਨ ਵਾਲੇ ਕਬੂਤਰ ਕਿਹਦੇ ਕਿਹਦੇ ਕੋਲੇ ਗਏ ਸੀਗੇ?
ਇਹ ਜੀ ਰਾਜਨ ਵਾਲੇ ਕਬੂਤਰ ਇੱਕ ਤਾਂ ਗਿਆ ਹੈਗਾ ਪਹਿਲੇ ਨੰਬਰ ਤੇ ਤਾਂ ਧੀਰੇ ਸਰਪੰਚ ਕੋਲੇ ਗਏ ਨੇ ਜੀ।
ਠੀਕ ਹੈ।
ਉਹ ਮੇਰੇ ਭਾਈ ਤੋਂ ਵੀ ਗਏ ਹੋਏ ਨਾ, ਤੇਜਾ ਸਿੰਘ ਬਹਿਣੇਵਾਲ ਤੋਂ।
ਅੱਛਾ।
ਫਿਰ ਉਹ ਜਦੋਂ ਉਹਦਾ ਕੋਈ ਰੌਲਾ ਹੋ ਗਿਆ ਜੀ, ਜੇਲ੍ਹ 'ਚ ਵਗ ਗਿਆ ਸੀਗਾ ਜੀ ਉਦੋਂ।
ਹਾਂ ਹਾਂ।
ਜਦੋਂ ਜੇਲ੍ਹ 'ਚ ਵਗ ਗਿਆ, ਉਹਨੇ ਜੇਲ੍ਹ 'ਚੋਂ ਉਹਦੀ ਜ਼ਮਾਨਤ ਕਰਾਤੀ ਸੀਗੀ।
ਬਾਈ ਧੀਰੇ ਨੇ?
ਭਾਈ ਧੀਰੇ ਨੇ।
ਹਾਂ।
ਜਦੋਂ ਜ਼ਮਾਨਤ ਕਰਾਤੀ ਤੇ ਫਿਰ ਉਹਨੂੰ ਉਸਨੇ ਕਬੂਤਰ ਦੇ ਦਿੱਤੇ ਸੀਗੇ ਧੀਰੇ ਨੂੰ, ਗਿਫਟ ਵਾਂਗੂ ਗਿਫਟ ਦਿੱਤੇ ਸੀ, ਸੋਹਣੇ ਕਬੂਤਰ ਦਿੱਤੇ ਚਾਰ, ਦੋ ਚਾਰ ਜੋੜੀਆਂ ਜੀ।
ਠੀਕ ਹੈ।
ਹੁਣ ਵੀ ਬੈਠੀਆਂ ਧੀਰੇ ਕੋਲੇ ਜੀ।
ਹਾਂ, ਬੈਠੇ ਨੇ ਬਾਈ ਧੀਰੇ ਕੋਲੇ, ਬਹੁਤ ਪੁਰਾਣੇ ਕਬੂਤਰ ਬੈਠੇ ਨੇ।
ਤੇਜਾ ਮਹਿਣੇ ਵਾਲੇ ਤੋਂ ਫਿਰ ਉਹ ਮੁੱਲ ਵੀ ਲੈ ਗਿਆ ਕੁਛ ਉਹ ਰਾਜਨ ਕਹਿਣਾ।
ਠੀਕ ਹੈ। ਤੇ ਆਪਾਂ
ਬਾਘੇ ਵਾਲੇ ਕਾਲੇ ਕੋਲੇ ਵੀ ਗਏ ਹੈਗੇ, ਇੱਕ ਬਾਲੀ ਕੋਲੇ ਵੀ ਹੈਗੇ ਜੀ, ਮੈਣੋ ਵਾਲੇ ਜੱਗੇ ਕੋਲੇ ਹੈਗੇ ਜੀ, ਗਾਜੀ ਕੋਲੇ।
ਹਾਂ, ਗਾਜੀ ਦਾਦੂ ਕੋਲੇ ਮੈਂ ਦੇਖ ਕੇ ਆਇਆ ਸੀਗਾ, ਬਾਈ ਨੇ ਦੱਸਿਆ ਸੀ। ਤੇ ਹੋਰ ਬਾਪੂ, ਆਪਾਂ ਬਾਜ਼ੀਆਂ ਕਿੱਥੇ ਕਿੱਥੇ ਵਧੀਆ ਜਿੱਤੇ ਆ, ਛੱਡੀਆਂ ਨੇ, ਜਾਂ ਕਿਹੜਾ ਬਲੱਡ ਆ ਤੁਹਾਡਾ ਹਨਾ, ਵੀ ਜਿਹੜੇ ਦੇ ਬੱਚੇ ਵਧੀਆ ਉੱਡਦੇ ਨੇ ਜਾਂ ਬਾਜ਼ੀ?
ਸਾਡੇ ਜੀ ਜਿਹੜੇ ਆਲਮ ਵਾਲਾ ਜੰਟ ਆ ਜੀ।
ਹਾਂਜੀ।
ਉਹ ਚਿੱਟੀਆਂ ਅੱਖਾਂ ਦਾ ਕਬੂਤਰ ਹੈ ਜੀ ਸਾਡੇ ਕੋਲੇ ਜਿਹੜੇ, ਉਹਨਾਂ ਦੇ ਬਹੁਤ ਕਬੂਤਰ ਜ਼ਿਆਦਾ ਉੱਡੇ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਰਾਜਨ ਵਾਲੇ ਵੀ ਕਬੂਤਰ ਹੈਗੇ ਆ ਤੁਹਾਡੇ ਕੋਲੇ?
ਹਾਂਜੀ, ਹੈਗੇ ਜੀ।
ਤੇ ਉਹਨਾਂ ਦੇ ਬੱਚੇ ਛੱਡੇ ਨੇ ਬਾਜ਼ੀਆਂ ਬੂਜੀਆਂ?
ਬਹੁਤ ਬਾਈ ਰਾਜਨ ਵਾਲਿਆਂ ਦਾ ਜੀ, ਉਹ ਜਿਹੜੀ ਆਪਾਂ ਉੱਥੇ ਛੱਡੀ ਸੀਗੀ, ਆਪਣਾ ਮੌਰ ਦੇ ਪਿੰਡ ਛੱਡੀ ਸੀਗੀ।
ਬੱਪੀਆਂ ਨੇ।
ਤੇ ਬੱਪੀਆਂ ਨੇ ਜੀ।
ਹਾਂਜੀ।
ਉਹ 6 ਵਜੇ ਬਾਜੀ ਹੋ ਗਈ ਸੀ ਆਪਣੀ, 7 ਵੱਜ ਕੇ 16 ਮਿੰਟਾਂ ਤੇ ਭਾਈ।
ਠੀਕ ਹੈ।
ਉਹ ਆਪਣਾ ਉਹਦਾ ਭਰਾ ਬੈਠਾ ਗਾ।
ਤੇ ਕੱਲੀ ਜਿੱਤੀ ਸੀ ਉੱਥੇ?
ਉਹ ਕੱਲੀ ਰਹਿ ਗਈ ਸੀ।
ਤੇ ਕੀ ਨਾਮ ਸੀ ਬਾਪੂ ਉੱਥੇ?
ਉੱਥੇ ਫਰਿੱਜ।
ਅੱਛਾ, ਉੱਥੇ ਫਰਿੱਜ ਜਿੱਤਿਆ ਸੀਗਾ। ਤੇ ਹੋਰ ਆਪਾਂ ਕਿਹੜੀ ਕਿਹੜੀ ਥਾਂ ਤੇ ਬਾਜ਼ੀਆਂ ਛੱਡੀਆਂ ਨੇ? ਆ ਦੱਸੀ ਜਾਂਦਾ ਸੀ ਨਾ, ਹੁਣ ਬਾਪੂ ਫਿਰ ਭੁੱਲ ਗਿਆ। ਉਹ ਦੂਜਾ ਮੁੰਡਾ ਦੱਸੀ ਜਾਂਦਾ ਸੀ ਨਾ ਵੀ ਕਿੱਥੇ ਕਿੱਥੇ ਬਾਜ਼ੀਆਂ ਜਿੱਤੀਆਂ।
ਘੇਰਿਆਂ ਵਾਲੀ। ਘੇਰਿਆਂ ਵਾਲੀ ਵੀ ਜਿੱਤਿਆ, ਤੋਤਾ ਆਪਣਾ ਬੈਠਾ ਹੈਗਾ, ਕੱਲਾ ਰਿਹਾ ਉੱਥੇ, 76 ਕਬੂਤਰ ਕੱਲਾ ਰਿਹਾ।
ਇਹ ਬਾਪੂ?
ਇਹ ਕਬੂਤਰ ਜੀ ਢੇਰੇ ਵਾਲੀ ਸੁੱਟਿਆ ਸੀ।
ਕਿੱਥੇ ਛੱਡਿਆ ਸੀ ਬਾਪੂ?
ਇਹ ਢੇਰੇ ਵਾਲੀ ਸੁੱਟਿਆ ਸੀ ਕਬੂਤਰ ਜੀ ਆਪਣਾ।
ਹਾਂਜੀ।
ਖੱਟੀਆਂ ਅੱਖਾਂ ਦਾ, ਕਾਲੇ ਟੀਰ ਹੈ।
ਹਾਂ।
ਇਹ 76 ਕਬੂਤਰ ਕੱਲਾ ਰਹਿ ਗਿਆ ਸੀ।
ਠੀਕ ਹੈ। ਤੇ ਉੱਥੇ
5 ਵੱਜ ਕੇ 16 ਮਿੰਟਾਂ ਤੇ ਵਹਾਇਆ ਸੀ।
ਕੀ ਨਾਮ ਸੀ ਉੱਥੇ?
ਉੱਥੇ ਕੋਈ ਨਾਮ ਨਹੀਂ ਸੀਗਾ। 76 ਕਬੂਤਰ ਕੱਲੇ ਪਏ ਸੀ।
ਤੇ ਕੱਲਾ ਜਿੱਤਿਆ ਸੀਗਾ 76 ਕਬੂਤਰਾਂ 'ਚ?
ਹੈਂ?
ਵੰਡੀ ਗਈ
ਸੀ। ਕੱਲਾ ਰਹਿ ਗਿਆ ਸੀ।
ਠੀਕ ਹੈ ਜੀ। ਲੈ ਬਈ ਹੋਰ ਦਿਖਾਇਓ।
ਨਹੀਂ, ਕੱਲਾ ਰਿਹਾ ਸੀਗਾ ਉਹਨਾਂ ਨੂੰ।
ਤਿੰਨ ਤੇ ਵੰਡੀ ਗਈ ਸੀ।
ਹਾਂ, ਤਿੰਨ ਦੋ ਤੇ ਵੰਡੀ ਗਈ ਸੀਗੀ।
ਉੱਡਿਆ ਸਾਰਿਆਂ ਨਾਲੋਂ ਵੱਧ। ਹਾਂ। ਤੇ ਇਹ ਕਬੂਤਰੀ ਬਾਪੂ?
ਇਹ ਕਬੂਤਰ ਹੈਗਾ, ਇਹ ਰਾਜਨ ਵਾਲਿਆਂ ਚੋਂ ਹੈਗਾ। ਇਹਦੀ ਭੈਣ ਆਪਣਾ 7:15 ਵਜੇ ਵਹਾਈ ਸੀਗੀ।
ਠੀਕ ਹੈ।
ਮੋਰ ਦੇ ਪਿੰਡ।
ਹਾਂਜੀ।
ਉਹ ਮਰ ਗਈ, ਫਿਰ ਇਹ ਅਸੀਂ ਰੱਖ ਲਿਆ ਸੀਗਾ, ਇੱਕੋ ਹੀ ਜੋੜੀ ਘਲਾਈ ਸੀ।
ਠੀਕ ਹੈ।
ਆਲਮ ਵਾਲੇ ਜੰਟੇ ਦਾ ਕਬੂਤਰ ਹੈ ਜੀ ਸਾਡੇ ਕੋਲੇ।
ਠੀਕ ਹੈ।
ਇਹ ਜਿੱਤ ਕੇ ਕਾਕੇ ਤੋਂ ਸਾਡੇ ਕੋਲੇ ਆਏ ਸੀਗੇ ਇਹਦਾ ਮਾਂ ਪਿਓ।
ਠੀਕ ਹੈ।
ਇਹ ਫਿਰ ਇਹਦੇ ਬੱਚਾ ਕਢਾਇਆ ਸੀਗਾ ਜੀ, ਮੈਂ ਮੇਰੇ ਭਤੀਜੇ ਕੋਲ ਸੀਗੇ ਜੋੜੀ।
ਹਾਂਜੀ।
ਇਹ ਇੱਥੇ ਇੱਕ ਬੱਚਾ ਕਢਾਇਆ ਸੀ।
ਠੀਕ ਹੈ।
ਇਹ ਆਪ ਦਾ ਨਹੀਂ, ਇਹਨੇ ਚਾਰ ਗੇੜੇ ਵੀ ਦਿੱਤੇ।
ਠੀਕ ਆ, ਆਪ ਨਹੀਂ ਉੱਡਿਆ?
ਨਾ, ਮੈਂ ਆਖਿਆ ਯਾਰ ਇਹਦਾ ਡੱਗ ਹੈ ਵੀ ਫੜਾਓ ਪਰੇ ਕਿਸੇ ਨੂੰ ਤੇ ਆਪਾਂ ਇਹ ਤੋਂ ਕੀ ਕਰਾਉਣਾ।
ਹਾਂ।
ਮੇਰਾ ਵੱਡਾ ਮੁੰਡਾ ਕਹਿੰਦਾ ਪਾਪਾ ਫਿਰ ਵੀ ਜੰਟ ਕੀ ਅਲਾ ਲੱਗੀ ਕਬੂਤਰਾਂ ਦੀ।
ਹਾਂ।
ਇਹ ਰੱਖ ਲੈ, ਬੱਚੇ ਬੁੱਚੇ ਕਢਾ ਲਾਂਗੇ।
ਠੀਕ ਹੈ।
ਫਿਰ ਇਹਨੇ ਦੋ ਬੱਚੇ ਕੱਢੇ ਸੀਗੇ, ਉਹ ਜਿਹੜੀ ਬੱਤੇ ਨੇ ਜਿੱਤੀ ਸੀ ਕਬੂਤਰੀ, ਉਹ ਇਹਦੀ ਸੀ।
ਠੀਕ ਹੈ।
ਇੱਕ ਆਹ ਹਿੰਡੀ ਕਬੂਤਰ ਜਿਹੜਾ, ਇਹਦਾ ਇੱਕੋ ਹੀ ਜੋੜੀ ਕੱਢੀ ਸੀ ਇਹਨੇ।
ਲੈ ਬਾਈ ਇਹ ਤੇ ਕਰਿਓ। ਬਾਪੂ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਹੋ ਗਈ 11 ਸਾਲ ਉਮਰ ਹੋ ਗਈ।
ਬਈ 10-11 ਸਾਲ ਦਾ ਹੋ ਰਿਹਾ ਕਬੂਤਰ। ਕਬੂਤਰ ਬਿਮਾਰੀ ਚੋਂ ਨਿਕਲਿਆ ਹੋਇਆ, ਸੈੱਟ ਹੋਇਆ ਹੋਇਆ, ਪਰ ਆਪਾਂ ਹੱਥ 'ਚ ਫੜਦੇ ਨਾ ਤਾਂ ਕਰਕੇ ਧੌਣ ਘੁਮਾ ਜਾਂਦਾ। ਇਹ ਪਿਓਰ ਬਾਪੂ ਜਾਂਟੇ ਵਾਲਿਆਂ ਚੋਂ ਹੈ।
ਇਹ ਡਰਦਾ ਡਰਦਾ ਘੁਮਾਉਂਦਾ ਕਬੂਤਰਾਂ ਤੋਂ ਡਰਦਾ ਵੀ ਊਂ ਬਹਿੰਦਾ ਵਧੀਆ।
ਇਹ ਤੁਹਾਨੂੰ ਬਾਅਦ 'ਚ ਵੀਡੀਓ ਜਮਾ ਜ਼ੂਮ ਕਰਕੇ ਵੀ ਦਿਖਾਵਾਂਗੇ ਬਈ, ਫੋਕਸ ਕਰਕੇ ਇਹਨਾਂ ਕਬੂਤਰਾਂ ਤੇ, ਠੀਕ ਆ, ਤੇ ਅੱਖਾਂ ਵੀ ਦਿਖਾਵਾਂਗੇ ਇਹਨਾਂ ਦੀਆਂ। ਆਹ ਕਿਹੜਿਆਂ ਚੋਂ ਬਾਪੂ?
ਇਹ ਜੀ ਮਿੱਡ ਕੇ ਲਾਲ ਬਾਈ ਵਾਲੇ ਮਿੱਡ ਨਹੀਂ ਵੱਜਦੇ ਮਿੱਡ ਕੇ ਜਾਨਵਰ, ਉਹ ਜਾਨਵਰ ਹੈ, ਬਹੁਤ ਟੌਪ ਚੀਜ਼ ਹੈ ਜੀ।
ਹਾਂ।
ਇਹ ਜਿਹੜਾ ਜਾਨਵਰ ਹੈ ਜੀ, ਇਹ ਜਿਹੜੇ ਆਲਮ ਵਾਲੇ ਜਾਂਟੇ ਦੀ
ਹਾਂਜੀ। ਕਬੂਤਰ ਨੇ।
ਕਬੂਤਰ ਨਾ, ਉਹ ਕਬੂਤਰ ਦੇ ਬੱਚੇ ਬਹੁਤ ਜ਼ਿਆਦਾ ਉੱਡੇ ਜੀ ਇਹਦੇ।
ਹਾਂ। ਠੀਕ ਹੈ। ਇਹਦਾ ਬਾਜੀ ਛੱਡਿਆ ਵੀ ਹੈ ਕੋਈ?
ਇਹਦਾ ਬਾਜੀ ਛੱਡਿਆ ਸੀਗਾ ਜੀ, ਆਪਣਾ ਮੁੰਡਾ ਲੈ ਗਿਆ ਸੀਗਾ ਇੱਥੇ, ਅਸੀਂ ਤਾਂ ਉਹਦੇ ਖੇਤ ਬਾਗੇ ਗੰਢੇ ਗੁੰਡੇ ਪੱਟਣ ਬਾਗੇ।
ਅੱਛਾ।
ਉਹਦਾ ਮੁੰਡਾ ਲੈ ਗਿਆ ਜੀ ਇੱਥੇ, ਹਨੇਰੀ ਬਾਹਲੀ ਚੱਲੇ, ਲੋ ਬਾਹਲੀ ਚੱਲੇ, ਆਪਣਾ ਨਗਲੇ।
ਹਾਂ।
ਨਗਲੇ ਜੀ ਉੱਥੇ ਨਾ ਫਿਰ ਇਹ ਪੰਛੀ ਕਬੂਤਰਾਂ 'ਚ ਵੰਡੀ ਗਈ ਸੀਗੀ ਬਾਜੀ।
ਠੀਕ ਹੈ। ਇਹਦਾ ਬੱਚਾ ਸੀ?
ਅਸੀਂ ਤਾਂ ਐਂ ਫੜਾ ਤਾ ਚੱਲ ਵੀ ਜਵਾਕ ਕਲੇਸ਼ ਨਾ ਪਾ ਵੀ ਚੱਲ ਆ, ਮੈਂ ਸੰਭਾਲਿਆ ਨਹੀਂ ਸੁੱਤੇ, ਊਂ ਹੀ ਛੱਡਤਾ ਜਾ ਕੇ ਬਦਾਮ ਨੂੰ। ਬਦਾਮ ਕੱਢੇ ਇਹਦੇ ਤੜਕੇ।
ਠੀਕ ਹੈ।
ਕੱਢੇ ਜਦੋਂ ਬਦਾਮ ਤੜਕੇ ਤੇ ਬਦਾਮ ਨਿਕਲੇ।
ਹਾਂਜੀ।
ਇਹਨੇ ਪੂਰੀ ਲੋ 'ਚ 5:15 ਵਜੇ, 3:15 ਵਜੇ ਬਾਜੀ ਹੋਈ।
ਠੀਕ ਹੈ।
ਇਹ ਸੀਟ ਸਾਂਝੀ ਹੋ ਗਈ।
ਠੀਕ ਹੈ ਬਾਪੂ।
ਇਹਦਾ ਪੁੱਤ ਫਿਰ ਅਸੀਂ ਇਹ ਦੁੱਲੋ ਵਾਲਾ ਛੱਡਤਾ ਜੀ।
ਅੱਛਾ।
ਉੱਥੇ 93 ਕਬੂਤਰਾਂ ਤੇ ਕੱਲਾ ਰਿਹਾ।
ਠੀਕ ਹੈ।
ਉੱਥੇ ਪੱਖਾ ਜਿੱਤਿਆ।
ਠੀਕ ਹੈ, ਉੱਥੇ ਪੱਖਾ ਜਿੱਤਿਆ ਸੀਗਾ, 93 ਕਬੂਤਰਾਂ 'ਚ ਇਕੱਲਾ ਰਿਹਾ।
ਕੱਲਾ ਰਿਹਾ।
ਠੀਕ ਹੈ ਜੀ। ਇਹ ਬਾਪੂ ਕਿੰਨਾ ਚੋਂ ਹੈ?
ਇਹ ਕਿਹੜਾ?
ਸਿਕੰਦਰ ਵਾਲੇ
ਆਹ ਕਬੂਤਰ ਉਹ ਹੈ ਜੀ ਸਿਕੰਦਰ ਵਾਲਾ ਕਬੂਤਰ ਹੈ ਜੀ, ਜੱਗੇ ਵਾਲਿਆਂ ਚੋਂ, ਜਿਹੜੇ ਬਾਬੇ ਨਹੀਂ ਉਹ ਵਧਾਈਆਂ ਲੈਣ ਆਉਂਦੇ ਹੁੰਦੇ।
ਜੱਗੇ ਵਾਲਿਆਂ ਚੋਂ। ਹਾਂਜੀ।
ਮਲੋਟ ਵਾਲੇ।
ਹਾਂਜੀ।
ਉਹ ਕਬੂਤਰਾਂ ਚੋਂ ਕਬੂਤਰ ਜਿਹੜਾ ਗਾਮੇ ਵਾਲੇ ਸਾਡੇ ਤੋਂ ਝਾਂਜਰਾਂ ਤੇ ਅਸੀਂ ਕੱਪ ਜਿੱਤਿਆ ਸੀ।
ਹਾਂਜੀ।
ਉਹ ਕਬੂਤਰਾਂ ਦਾ ਬੱਚਾ ਹੈ, ਗਾਂ ਦੀ ਗਾਂ ਮਤਲਬ ਉਹ ਆ।
ਤੇ ਇਹਦੇ ਗਾਹਾਂ ਬੱਚੇ ਬੁੱਚੇ ਛੱਡੇ ਨੇ ਬਾਜੀ?
ਇਹਦੇ ਬੱਚੇ ਜੀ ਅਸੀਂ ਨਾ ਛੱਡੇ ਆ ਕਿ ਦੋ ਚਾਰ ਵਾਰੀ, ਉਹ ਕਈ ਕਈ ਤੇ ਸਾਂਝੀ ਹੁੰਦੀ ਰਹੀ।
ਠੀਕ ਹੈ।
ਐਤਕੀ ਇਹ ਇਕੱਲਾ ਰਹਿ ਗਿਆ ਸੀਗਾ ਇਹਦਾ ਬੱਚਾ।
ਠੀਕ ਹੈ, ਵਧੀਆ ਚੰਗੇ ਉੱਡੇ ਨੇ ਇਹਦੇ। ਲੈ ਮਿੱਤਰੋ, ਆ ਕਰ ਲਓ ਦਰਸ਼ਨ।
ਤੇ ਬਾਪੂ, ਇੱਕ ਗੱਲਾਂ ਕੁਛ ਕੁ ਪੁੱਛਦਾ ਮੈਂ ਨਵੇਂ ਭਰਾਵਾਂ ਵਾਸਤੇ। ਇੱਕ ਜਦੋਂ ਆਪਾਂ ਕਬੂਤਰ ਲੋਚ ਸਾਂਭਦੇ ਆ, ਕਿੰਨੇ ਕੁ ਬਦਾਮਾਂ ਤੇ ਸਾਂਭਣਾ ਚਾਹੀਦਾ ਤੁਹਾਡੇ ਅੰਦਾਜ਼ੇ ਨਾਲ?
ਲੋ ਤੇ ਜਿਵੇਂ ਹੁਣ 45 ਡਿਗਰੀ ਹੈ,
ਠੀਕ ਹੈ।
ਇਹ ਤਾਂ 2-2:30 ਤੇ ਚੱਲ ਜਾਂਦਾ ਹੈ।
ਹਾਂ।
ਜੇ 3 ਵਜੇ ਨੂੰ ਨਿਬੜਦੀ ਹੈ ਜਾਂ 2:30 ਵਜੇ ਨੂੰ ਨਿਬੜਦੀ ਹੈ।
ਹਾਂ।
ਜੇ 5 ਵਜੇ ਨੂੰ ਨਿਬੜਦੀ ਹੈ ਤਾਂ 5 ਬਦਾਮ ਲੈਣੇ ਚਾਹੀਦੇ।
ਉਹੀ ਗੱਲ ਆ ਨਾ ਬਾਪੂ, ਜਿਹੜੇ ਨਵੇਂ ਖਿਡਾਰੀ ਨੇ ਹਨਾ, ਆਪਣੇ ਵਾਲੇ ਚੈਨਲ ਤੇ ਨਵੇਂ ਭਰਾ ਜੁੜੇ ਹੋਏ ਨੇ ਹਨਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਲੋਚ ਹਨਾ ਵੀ ਹੁਣ ਇੱਥੋਂ ਕੁ ਤੱਕ ਜਾਊਗੀ ਜਾਂ ਕੀ ਟੱਕ ਤੇ ਕਿਵੇਂ ਸਾਂਭਣਾ ਹਨਾ। ਵੀ ਨਵੇਂ ਭਰਾਵਾਂ ਨੂੰ ਮਾੜੀ ਜੀ ਸੇਧ ਮਿਲ ਜੇ ਹਨਾ, ਕਿਉਂਕਿ ਤੇ ਖੇਡ ਤਾਂ ਪੂਰੀ ਕੋਈ ਆਪਦੀ ਦੱਸਦਾ ਨਹੀਂ। ਠੀਕ ਹੈ, ਵੀ ਜੇ ਆਪਾਂ ਕਹਿ ਦਈਏ ਕੋਈ ਖੇਡ ਦੱਸ ਦੂ, ਪਰ ਐਂ ਆ ਵੀ ਕਈ ਭਰਾਵਾਂ ਨੂੰ ਵਿੱਚੋਂ ਸਿੱਖਣ ਨੂੰ ਮਿਲ ਜਾਂਦਾ ਹਨਾ।
ਹਾਂਜੀ।
ਜਿਵੇਂ ਹੁਣ ਤੁਸੀਂ ਦੱਸਤਾ ਵੀ ਜੇ 3 ਕੁ ਵਜੇ ਤੱਕ ਬਾਜੀ ਜਾਂਦੀ ਹੈ ਤਾਂ 2-2:30 ਤੇ ਸਾਂਭ ਲਓ। ਠੀਕ ਹੈ, ਜੇ ਲੰਬੀ ਜਾਂਦੀ ਹੈ ਤਾਂ ਉਹੇ ਜਿਹਾ ਭਾਈ ਬਦਾਮ ਲੰਬਿਆ ਤੇ ਸਾਂਭ ਲਓ ਹਨਾ। ਹਾਂ, ਤੇ ਬਾਪੂ ਕਿੰਨਾ ਕੁ ਪਾਣੀ ਦੇ ਕੇ ਛੱਡਣਾ ਚਾਹੀਦਾ ਬਾਜੀ ਤੇ ਕਬੂਤਰ ਨੂੰ?
ਇਹ ਜੀ ਜਿਹੜੀ ਬਾਜ਼ੀਆਂ ਜਿਹੜੇ ਆਪਾਂ ਵੀ ਜਦੋਂ ਕਬੂਤਰ ਸੰਭਾਲਦੇ ਹਾਂ, ਗੱਪ ਸੱਪ ਮਾਰਨ ਦੀ ਕੀ ਲੋੜ ਆ, ਕੋਈ ਜਵਾਕ ਬਾਜੀ ਜਿੱਤ ਲੂਗਾ।
ਹਾਂਜੀ। ਹਾਂ।
ਇਹ ਜਦੋਂ ਆਪਾਂ ਨਲਕੀ ਲਾਉਂਦੇ ਹਾਂ ਕਿ ਐਂ ਨਹੀਂ ਪਤਾ ਵੀ ਡੂਢ ਨਲਕੀ ਪੈਂਦੀ ਹੈ ਕਿ ਪੌਣੀ ਨਲਕੀ ਪੈਂਦੀ ਹੈ, ਕਿੰਨੀ ਨਲਕੀ ਪੈਂਦੀ ਹੈ।
ਹਾਂ।
ਇਹ ਐ ਮਤਲਬ ਜਿਹੜੇ ਆਪਣਾ ਮਿਲਦੀਆਂ ਨਾ, ਆਪਣਾ ਸਰਿੰਜਾਂ ਮਿਲਦੀਆਂ ਨਾ, ਇਹਨੂੰ 1.5 ਘੰਟੇ ਤੋਂ 10 ml ਪਾਣੀ ਦਿਓ।
ਸਰਿੰਜਾਂ ਨੇ, ਸਰਿੰਜਾਂ। ਹਾਂ। ਠੀਕ ਹੈ, ਵੀ 1.5 ਘੰਟੇ ਬਾਅਦ 10 ml ਪਾਣੀ ਦੇ ਦਿਓ ਵੀ ਖਿੱਚੇ ਦੇ।
10 ml ਪਾਣੀ ਜੀ। ਹੁਣ ਆਪਾਂ ਇਹਨੂੰ 50 ml ਦਿੰਦੇ ਆ, 40 ਦਿੰਦੇ ਆ, 30 ਦਿੰਦੇ ਆ, ਫਿਰ ਇਹ ਤਾਂ ਆਪਣਾ ਅੱਧੇ ਗਲਾਸ ਦੀ ਹੈ ਅਤੇ ਦੇ ਦੇ ਡੂਢ ਗਲਾਸ, ਫਿਰ ਉਹ ਹਜ਼ਮ ਕਿਵੇਂ ਕਰੂਗਾ?
ਹਾਂਜੀ।
ਫਿਰ ਉਹ ਰੋਕ ਲੈਂਦਾ ਪਾਣੀ, ਖਰਾਬ ਹੋ ਜਾਂਦਾ।
ਕਬੂਤਰ ਖਰਾਬ ਹੋ ਜਾਂਦਾ।
ਉਹ ਘਰੇ ਬੈਠੇ ਰੋਕ ਲੂ ਤੇ ਫਿਰ ਗਾਹਾਂ ਕਿਵੇਂ ਕੱਢੂ ਪਾਣੀ?
ਇਹ ਤਾਂ ਹੈ। ਤੇ ਆਹ ਬਾਪੂ ਕਿੰਨਾ ਚੋਂ ਹੈ?
ਇਹਦੀ ਭੈਣ ਬਾਈ ਜਿੱਤੀ ਸੀ ਫਰਿੱਜ।
ਇਹ ਜਿਹੜਾ ਇਹ ਰਾਜਨ ਵਾਲੇ ਪਿਓਰ ਰਾਜਨ ਵਾਲੇ, ਇਹਦੀ ਭੈਣ ਆ ਬੱਪੇ ਨੇ ਜਿੱਤੀ,
ਹਾਂ, ਰਾਜਨ ਵਾਲੇ ਭੈਣ ਪਿਓਰ।
ਠੀਕ ਹੈ।
ਬੱਪੇ ਨੇ ਜਿੱਤੀ ਇਹਦੀ ਭੈਣ ਪਿਓਰ ਰਾਜਨ।
ਇੱਕ ਹੀ ਰਹਿ ਗਿਆ ਸਾਡੇ ਕੋਲ ਬਾਈ।
ਇਹ ਇਕੱਲਾ ਰਹਿ ਗਿਆ ਹੁਣ ਸਾਡੇ ਕੋਲੇ। ਅਤੇ ਊਂ ਸਾਡੇ ਕੋਲ ਇਹਦਾ ਵੱਡੇ ਤਾਂ ਹੈਗਾ।
ਠੀਕ ਹੈ। ਇਹਦੇ ਗਾਹਾਂ ਬੱਚੇ ਬੁੱਚੇ ਕਢਾਏ ਆ?
ਹਾਂ, ਇਹਦੇ ਕਢਾਏ, ਇਹ ਕਢਾਏ।
ਇੱਧਰ ਬੈਠਾ ਬੱਚੇ।
ਤੇ ਇੱਕ ਬਾਪੂ ਜਦੋਂ ਦੂਸਰਾ ਹੁੰਦੀਆਂ ਹਨਾ, ਦੂਸਰਾ 'ਚ ਕੀ ਹਿਸਾਬ ਨਾਲ ਕਬੂਤਰ ਸਾਂਭਣਾ ਚਾਹੀਦਾ?
ਉਸ ਤਰ੍ਹਾਂ ਦਾ ਜੇ ਤਾਂ ਹੁਣ ਬਸ
ਹਾਂ, ਵੀ ਕਿੰਨੇ ਕੁ ਬਦਾਮ ਦੇਣੇ ਚਾਹੀਦੇ ਆ, ਕੀ ਹਿਸਾਬ ਨਾਲ ਹਨਾ?
ਜਿਹੜੀ ਦੁਸਰ ਹੈਗੀ ਵਿਸਾਖ ਦੀ, ਵਿਸਾਖ ਦੀ ਦੁਸਰ ਹੈ, ਜਿਵੇਂ ਇੱਕ ਵਿਸਾਖ ਦੀ ਦੁਸਰ ਹੈਗੀ, ਉਹਨੂੰ ਭਾਵੇਂ ਤੁਸੀਂ 10 ਦੇ ਦਿਓ ਬਦਾਮ, ਦਾਣੇ ਨਹੀਂ ਦੇਣੇ ਇਕੱਲੇ 10 ਬਦਾਮ ਦੇ ਦਿਓ, ਠੀਕ ਹੈ।
ਹਾਂਜੀ। ਹਾਂਜੀ। ਠੀਕ ਹੈ।
ਮਾੜਾ ਜਿਹਾ ਹਲਕਾ ਪਾਣੀ ਲਾ ਦਿਓ, ਐਂ ਨਾ ਹੋਵੇ ਵੀ ਬੜਾ ਤੇਜ਼ ਪਾਣੀ ਲਾ ਦਿਓ, ਹਲਕਾ ਜਿਹਾ ਪਾਣੀ ਲਾ ਕੇ ਛੱਡ ਦਿਓ ਵੀ ਤੇ ਵੀ ਨਾ ਮੰਨੇ ਅਤੇ ਭੁੱਖ ਤੇ ਵੀ ਨਾ ਆਵੇ।
ਠੀਕ ਹੈ।
ਉਹ 10 ਬਦਾਮ ਵਾਲਾ ਫਿਰ ਉਹ ਨਹੀਂ ਹੁੰਦਾ, ਚਰਬੀ ਨਹੀਂ ਖੋਲਦਾ, ਉਹ ਦੂਜੇ ਦਿਨ ਜਿੱਤ ਲੈਂਦਾ।
ਐਂ ਬਾਪੂ, ਮੈਂ ਬਾਜੇ ਵਾਲੇ ਛੱਡਿਆ ਸੀ ਕਬੂਤਰ, ਠੀਕ ਆ, 10 11 ਬਦਾਮਾਂ ਤੇ ਸਾਂਭ ਕੇ, ਤੇ ਚੱਲ ਉਹਨਾਂ ਨੇ ਟਾਈਮ 'ਚ ਤਾਂ ਕੱਟਤਾ ਸੀ ਬਾਈ, ਜਮਾ ਸਿਰ ਤੋਂ ਗਿਆ। ਚੱਲ ਕਾਪੀ ਵਾਲੇ ਨੂੰ ਨਹੀਂ ਪਤਾ ਲੱਗਿਆ, ਠੀਕ ਆ, ਕਾਪੀ ਵਾਲੇ ਨੇ ਵੀ ਗੱਲ ਨਾ, ਉਹ ਆਪ ਵੀ ਮੰਨਦੇ ਆ, ਠੀਕ ਆ, ਜਮਾ ਸਿਰ ਤੇ ਕਬੂਤਰ ਫਿਰਦਾ ਹੈ ਤੇ ਉਹਨਾਂ ਨੇ ਕਹਿਤਾ ਸੀਗਾ, ਕਹਿੰਦਾ ਵੀ ਬਈ ਚੈਨਲ ਵਾਲਾ ਨਾਟਕ ਆ ਕੇ ਵੀ ਆਪਦਾ ਕਬੂਤਰ ਦਿਖਾਓ, ਮਾਂ ਬਈ ਤੁਹਾਡੇ ਸਿਰ ਤੋਂ ਜਾਂਦਾ, ਠੀਕ ਆ।
ਹਾਂ, ਠੀਕ ਹੈ, ਗਲਤੀ ਹੋ ਜਾਂਦੀ ਬਾਈ ਯਾਰ।
ਕਬੂਤਰ ਇੱਧਰ ਜਾਂਦਾ ਸੀ, ਆਪ ਪਰਾਂ ਨੂੰ ਮੂੰਹ ਕਰਕੇ ਗੱਲਾਂ ਮਾਰੀ ਜਾਂਦੇ ਸੀ, ਠੀਕ ਆ। ਕਬੂਤਰ ਲੰਘ ਗਿਆ ਕਿਉਂਕਿ ਉੱਚੀ ਉੱਡਦਾ ਸੀ, ਉਹਨਾਂ ਦੇ ਸਿਰ ਤੋਂ ਲੰਘ ਗਿਆ ਤੇ ਚੱਲ ਉਹਨਾਂ ਨੇ ਟਾਈਮ ਲਾ ਕੇ ਕੱਟਤਾ। ਕੱਟੇ ਤੋਂ ਬਾਅਦ ਬਾਪੂ ਉਹਨਾਂ ਦੇ ਸਿਰ ਤੇ ਆਇਆ ਕਬੂਤਰ।
ਚੇਲੇ ਆ ਜੀ ਮੁੰਡੇ।
ਅੱਛਾ।
ਉਹ ਕਹਿੰਦੇ ਵੀ ਅਸੀਂ ਕਬੂਤਰੀ ਤੁਹਾਡੇ ਪਿੰਡ ਬਾਜੀ ਹੈ, ਮਾਂ ਹੈਗੀ ਹੈ, ਤੇ ਫਿਰ ਤੁਹਾਡੇ ਪਿੰਡ ਬਾਜੀ ਛੱਡੇ ਆ ਕਬੂਤਰੀ।
ਹੂੰ ਹੂੰ ਹੂੰ।
ਮੈਂ ਕਿੰਨੀ ਕੁੱਟਦੀ ਆ? ਕਹਿੰਦਾ 2 ਵਜੇ ਤੇ ਕੁੱਟਦੀ ਹੈ, ਬਹਿੰਦੀ ਟੈਂਕੀ ਤੇ ਜਾ ਕੇ।
ਠੀਕ ਹੈ। ਅੱਛਾ।
ਮੈਂ ਇਹ ਤਾਂ ਬਾਜੀ ਵਾਲੀ ਵੀਡੀਓ, ਫਿਰ ਮੈਂ ਜਿੱਤਿਆ ਕਿਵੇਂ?
ਹੂੰ।
ਕਹਿੰਦਾ ਨਹੀਂ, ਕਹਿੰਦਾ ਤਾਇਆ ਤੇਰੇ ਹੱਥ ਹੀ ਦੇਖਣਾ ਹੈ।
ਅੱਛਾ।
ਜਦੋਂ ਹੱਥ ਦੇਖਣੇ ਆ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲਿਆਓ।
ਹਾਂ।
ਉਹ ਜਦੋਂ ਸੰਭਾਲ ਕੇ ਮੈਂ ਛੱਡੀ ਤੇ ਉਹਨੇ ਦਿਨ ਪੂਰਾ ਕਰਤਾ।
ਠੀਕ ਹੈ।
ਦੂਜੇ ਦਿਨ ਜਦੋਂ ਦੂਸਰ ਮੋੜੀ, 10 9:45 ਵਜੇ ਤੋਂ ਸਿੱਧੇ ਨਹੀਂ ਹੋਏ ਕਬੂਤਰ,
ਹਾਂ। ਹੂੰ।
9:45 ਵਜੇ ਤੋਂ ਬਹਿ ਗਏ ਟਾਵਰਾਂ ਤੇ ਸਾਰਿਆਂ ਦੇ ਸੀ, 9:45 ਵਜੇ ਨੂੰ ਬਹਿ ਗਏ।
ਅੱਛਾ। ਠੀਕ ਹੈ।
ਸਾਢੇ ਸਵਾ ਪੰਜ ਜਿੱਤ ਕੇ ਉਸੇ ਟੈਂਕੀ ਤੇ ਜਾ ਕੇ ਬੈਠੇ।
ਹਾਂ। 5:15 ਵਜੇ।
5:15।
ਠੀਕ ਹੈ।
7 ਘੰਟੇ ਵਿੱਚ ਹੀ ਕਰੀ।
ਤੇ ਬਾਪੂ ਦੂਸਰ ਚ ਕੋਈ ਮਾੜੀ ਮੋਟਾ ਨਵੇਂ ਭਰਾਵਾਂ ਨੂੰ ਦੱਸ ਦਿਓ ਦੂਸਰ ਹਨਾ ਕਿਵੇਂ ਸਾਂਭੀ ਦੀ ਹੁੰਦੀ ਹੈ, ਕੋਈ ਮਾੜਾ ਮੋਟਾ ਹੱਥ ਸਿੱਧਾ ਕਰਵਾ ਦਿਓ।
ਮਾੜਾ ਮੋਟਾ ਇਹ ਐ ਹੁੰਦੇ ਆ ਦੂਸਰੇ, ਜਿਵੇਂ ਹੁਣ ਚੇਤ ਦਾ ਮਹੀਨਾ ਹੈਗਾ, ਚੇਤ ਦਾ ਮਹੀਨਾ ਹੈਗਾ, ਚੇਤ ਦੇ ਮਹੀਨੇ ਦੇ ਵਿੱਚ ਮੰਨ ਕੇ ਚੱਲੋ ਵੀ ਤੁਸੀਂ ਵਧੀਆ ਉਹ ਦਿਓ ਆਪਣਾ ਗੁੜ ਦੇ ਕੇ, ਇਕੱਲਾ ਗੁੜ ਦਿਓ ਬਣਿਆ ਹੋਇਆ ਗੁੜ ਦੇ ਕੇ, ਉਹਦੇ ਵਿੱਚ ਫਿਰ ਦੁੱਧ ਦੇ ਦਿਓ ਥੋੜ੍ਹਾ ਜਿਹਾ, 10 ਕੁ ml ਦੁੱਧ ਦੇ ਦਿਓ ਗੁੜ ਤੋਂ।
ਹਾਂ। ਠੀਕ ਹੈ। ਅੱਛਾ। ਹਾਂ। ਅੱਛਾ, ਗੁੜ ਤੋਂ ਬਾਅਦ।
ਹਾਂ, ਜਦੋਂ ਉਹ ਫਿਰ ਐਂ ਪੂਰੇ ਫੜਾਕੇ ਮਾਰਨ ਲੱਗੇ, ਉਹ ਗੁੜ ਜਿਹੜਾ ਹੈ ਨਾ, ਉਹ ਗੁੜ ਨਾਲ ਫਿਰ ਉਹ ਕੁਛ ਤਾਂ ਥਕੇਵਾਂ ਗੁੜ ਲਾਹੁੰਦਾ, ਕੁਛ ਉਹ ਨਿੱਘਾ ਦੁੱਧ ਹੋ ਜਾਂਦਾ।
ਠੀਕ ਹੈ। ਹੂੰ ਹੂੰ। ਹਾਂ, ਦੁੱਧ ਲਾ ਦਿੰਦਾ। ਸੋ
ਜਿਹੜੇ ਕਹਿੰਦੇ ਆ ਵੀ ਅਸੀਂ ਆਂਡੇ ਦੇਣੇ ਆ, ਫਲਾਨਾ ਦੇਣਾ, ਵੀ ਆਂਡੇ ਦੇ ਦਿਓ ਘੋਲ ਕੇ ਜਾਂ ਹੋਰ ਦੇ ਦਿਓ, ਜਾਂ ਤਾਂ ਉਹ 'ਚ 25 ਪੈਸੇ ਰਹਿ ਜਾਂਦੇ ਆ ਰੁਪਈਏ 'ਚੋਂ, ਉਹ ਹਾਜ਼ਮ ਕਿਵੇਂ ਕਰੂ?
ਹੂੰ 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 ਹੂੰ। ਹਾਂ,
ਜੇ ਆਪਾਂ ਦੁੱਧ ਗੁੜ ਆਪਾਂ ਅੰਗੂਠੇ ਜਿੰਨਾ ਮੋਟਾ ਦੇ ਦਈਏ ਅਤੇ ਨਲਕੀਆਂ ਦੋ ਲਾ ਦਈਏ ਦੁੱਧ ਦੀਆਂ, ਫੇਰ ਵੀ ਨਹੀਂ ਚੱਲਦਾ ਉਹ।
ਇਹ ਵੀ ਗੱਲ ਤੁਹਾਡੀ ਜਾਇਜ਼ ਹੈ। ਹੂੰ ਹੂੰ।
ਜ਼ੋਰ ਤਾਂ ਮੱਲਾਂ ਵਾਂਗੂ ਪੂਰਾ ਲੱਗਿਆ ਹੁੰਦਾ।
ਵੀ ਉਹੀ ਗੱਲ ਆ, ਮਿਕਦਾਰ ਹੋਣੀ ਚਾਹੀਦੀ ਹੈ, ਸਹੀ ਤਰੀਕਾ ਹੋਣਾ ਚਾਹੀਦਾ।
ਹਾਂ, ਵੀ ਉਹਨਾਂ ਜਿੰਨਾ ਕੁ ਹਜ਼ਮ ਕਰਦੇ।
ਬਾਕੀ ਬਈ ਦੇਖੋ, ਇੰਟਰਵਿਊ ਤਾਂ ਆਪਾਂ ਵੀ ਬਹੁਤ ਕੀਤੇ, ਦੱਸਿਆ ਤਾਂ ਆਪਾਂ ਵੀ ਬਹੁਤ ਕੁਛ ਆ ਹਨਾ, ਪਰ ਬਾਪੂ ਨੇ ਅੱਜ ਇੱਕ ਗੱਲ ਵਧੀਆ ਦੱਸੀ ਆ ਦੁੱਧ ਵਾਲੀ, ਠੀਕ ਆ।
ਪਰ ਇੱਕ ਗੱਲ।
ਮੈਂ ਤਾਂ ਨਹੀਂ ਸੁਣਿਆ, ਕਿਸੇ ਨੇ ਦੱਸਿਆ ਹੋਊਗਾ ਹਨਾ, ਵੀ ਥੋੜ੍ਹਾ ਜਿਹਾ ਗੁੜ ਦੇ ਕੇ ਹਨਾ ਉੱਤੋਂ ਇੱਕ ਨਲਕੀ ਚਾਹੇ ਅੱਧੀ ਨਲਕੀ, ਚੱਲ 10 ml ਹੀ ਲਾ ਲਓ, ਠੀਕ ਆ, 10 ml ਉੱਤੋਂ ਦੀ ਦੁੱਧ ਦੇ ਦਿਓ ਹਨਾ, ਕਬੂਤਰ ਦੀ ਥਕਾਵਟ ਹੀ ਲਹਿ ਜਾਂਦੀ ਹੈ। ਜਦੋਂ ਕਬੂਤਰ ਦੀ ਥਕਾਵਟ ਲਹਿ ਗਈ, ਕਬੂਤਰ ਉੱਡੂਗਾ ਹੀ ਉੱਡੂਗਾ। ਜਦੋਂ ਉਹਦੀ ਥਕਾਵਟ ਹੀ ਨਹੀਂ ਲਹਿੰਦੀ ਬਾਈ ਕਬੂਤਰ, ਤਾਂ ਹੀ 10 ਕੁ ਵਜੇ ਨੂੰ, 11 ਵਜੇ ਨੂੰ ਹਨਾ ਕੋਈ ਟਾਵਰ 'ਚ ਵੜ ਜਾਂਦਾ, ਕੋਈ ਗੁਰੂ ਘਰ 'ਤੇ ਬਹਿ ਜਾਂਦਾ।
ਜੀ ਅੱਜ ਤੱਕ ਸੁਭਾਅ ਬਹੁਤ ਵਧੀਆ ਵੀ ਸਾਡੇ ਪਿੰਡ 'ਚ ਨਾ ਕਿਸੇ ਦੇ ਬੱਚੇ ਨੂੰ ਅਜੇ ਤੱਕ ਛਤਰੀ ਨਹੀਂ ਛਾਲੀ। ਆਪਣਾ ਸਾਹਮਣੇ ਘਰ ਆ, ਜੇ ਕਿਸੇ ਦਾ ਬਹਿ ਜੂ ਜਾ ਕੇ ਫੜਾ ਆਊਗਾ।
ਹੂੰ।
ਇਹ ਬਾਈ ਸਾਰਿਆਂ ਨਾਲੋਂ ਵਧੀਆ ਖਾਸੀਅਤ ਹੈ। ਇੱਕ ਤਾਂ
ਛਤਰੀ ਨਹੀਂ ਭੜਕਾਈ ਅਜੇ ਤੱਕ ਕਿਸੇ ਦੇ।
ਬਾਜੀ ਚੋਂ ਕਬੂਤਰ ਚੱਕਣਾ। ਇੱਕ ਕੋਈ ਘਰੇ ਹਨਾ ਬੰਦਾ ਮਸਾਂ ਦੋ ਬੱਚੇ ਕਢਾਉਂਦਾ ਹੈ, ਉਹ ਛਤਰੀ ਤੇ ਲਾਉਂਦਾ ਹੈ, ਜਦੋਂ ਕਿਸੇ ਤੇ ਜਾ ਕੇ ਬਹਿ ਜੇ ਅਗਲਾ ਲੁਕੋ ਲੈਂਦਾ।
ਦੁੱਖ ਬਹੁਤ ਹੁੰਦਾ ਬਾਈ।
ਠੀਕ ਹੈ, ਮੇਰੇ ਨਾਲ ਵੀ ਹੁੰਦਾ, ਮੇਰਾ ਕਬੂਤਰ ਵੀ ਜੇ ਪਿੰਡ 'ਚ ਵਗ ਜੇ ਹਨਾ, ਮੈਨੂੰ ਅੱਜ ਤੱਕ ਕਦੇ ਵਾਪਸ ਨਹੀਂ ਮਿਲਿਆ ਮੇਰਾ। ਠੀਕ ਹੈ, ਸੋ ਭਰਾ ਬਣ ਕੇ ਇਹ ਵੀ ਗੱਲ ਵਧੀਆ ਹਨਾ ਵੀ ਕਬੂਤਰ ਜੇ ਕਿਸੇ ਦਾ ਆਵੇ ਤਾਂ ਦੇ ਦਿਆ ਕਰੋ। ਕਿਉਂ ਅਗਲੇ ਨੇ ਉਹੀ ਗੱਲ ਆ, ਦੋ ਬੱਚੇ ਕਢਾਏ ਹੁੰਦੇ ਆ ਵੀ ਚੱਲ ਮੈਂ ਬਾਜੀ ਛੱਡੂੰਗਾ, ਆਪਾਂ ਕਿਸੇ ਦਾ ਸ਼ੌਂਕ ਨਾ ਖਰਾਬ ਕਰੀਏ, ਕਿਉਂਕਿ ਆਪਾਂ ਤਾਂ ਸ਼ੌਂਕ ਵਧਾਉਣੀ ਆ ਬਈ। ਠੀਕ ਆ, ਆ ਜਦੋਂ ਦੇ ਚੈਨਲ ਚੱਲੇ ਨੇ, ਐਟੋਮੈਟਿਕ ਤੁਸੀਂ ਆਪਣੀ ਆਪ ਹੀ ਦੇਖ ਲਓ kabutarbazi ਕਿੱਥੇ ਪਹੁੰਚ ਗਈ। ਨਹੀਂ ਕੌਣ ਕਿਸੇ ਨੂੰ ਪਛਾਣਦਾ ਸੀ ਪਿੰਡ 'ਚ ਬੈਠੇ।
ਠੀਕ ਹੈ, ਆਹ ਹੈ ਮਿੱਤਰੋ ਇੱਕ, ਆਹ ਦੇਖ ਲਓ ਪਿਓਰ ਰਾਜਨ ਵਾਲੇ। ਪਹਿਲਾਂ ਕਬੂਤਰੀ ਦਿਖਾਈ ਸੀ, ਇਹ ਕਬੂਤਰ ਆ ਦੇਖੋ, ਸਿਰ ਤੇ ਟੋਪੀ ਆ, ਖੱਟੀਆਂ ਅੱਖਾਂ ਦਾ, ਨੀਲੀ ਨੋਕ ਹੈ ਡੱਬੀ। ਬਾਪੂ ਇਹਦੇ ਪਰ ਖੋਲੀ। ਆਹ ਦੇਖ ਲਓ, ਸੇਮ ਪਰ ਨੇ, ਉਹੀ ਚੀਜ਼ ਹੈ ਸਾਰੀ ਬਣਤਰ। ਇਹ ਨੇ ਮਿੱਤਰਾ ਰਾਜਨ ਵਾਲੇ। ਠੀਕ ਆ, ਬਾਪੂ ਕਪੂਰੇ ਕੋਲੇ ਆਏ ਸੀ ਅੱਜ ਤੇ ਤੁਹਾਨੂੰ ਕਰਾਇਆ ਦਰਸ਼ਨ ਮਿੱਤਰੋ ਸਾਰੇ ਕਬੂਤਰਾਂ ਦਾ। ਆਹ ਦੇਖੋ, ਦੂਜਾ ਖੁੱਡਾ ਦਿਖਾਉਣੇ ਆ ਬਾਪੂ ਦਾ। ਮੈਂ ਮਿਲਿਆ ਸੀ ਬਾਈ ਬਾਪੂ ਨੂੰ ਬਾਜੀ ਤੇ ਬਾਜੇ ਵਾਲੇ, ਤੇ ਬਾਪੂ ਨੇ ਦੋ ਪੱਠੇ ਛੱਡੇ ਸੀ, ਇੱਕ ਗੋਲਾ ਤੇ ਇੱਕ ਕਾਲਾ ਚੀਲਾ ਸੀ ਨਾ?
ਚਿੱਟਾ।
ਇੱਕ ਚਿੱਟਾ। ਤੇ ਬਾਈ ਇੰਨਾ ਸਵਾਦ ਲਿਆਂਦਾ ਨਾ, ਦੂਸਰ ਤੇ ਸਾਨੂੰ ਕਬੂਤਰ ਲੱਭਿਆ ਨਹੀਂ ਸੀ ਤੇ ਗੋਲਾ ਲੱਭਿਆ ਸੀ। ਗੋਲਾ ਥੋੜਾ ਜਿਹਾ ਡਿੱਗੀ ਸਾਈਡ ਤੇ ਗਿਆ, ਗੋਲਾ ਤਾਂ ਲੱਭ ਗਿਆ ਸੀ ਨਾ। ਤੇ ਉੱਥੇ ਉੱਡਦੇ ਦੇਖੇ ਸੀ ਬਾਪੂ ਦੇ, ਤੇ ਉੱਥੇ ਜਾਣ ਪਛਾਣ ਹੋਈ ਸੀ ਤੇ ਅੱਜ ਇੰਟਰਵਿਊ ਕਰਨ ਆਏ ਆ ਬਾਪੂ ਦਾ। ਚੱਕ ਲਿਆ, ਚੱਕ ਲਿਆ ਗੋਲੇ। ਆਹ ਨੇ ਬਾਕੀ ਕਬੂਤਰ ਬਾਈ ਬਾਪੂ ਦੇ ਵੱਡੇ ਪੁਰਾਣੇ। ਲੈ ਬਾਪੂ, ਇਹਨਾਂ ਚੋਂ ਦਿਖਾ ਰਾਜਨ ਵਾਲੇ ਕਿੱਥੇ ਨੇ ਉਹ ਦੋਵੇਂ ਤਿੰਨੇ। ਆਹ ਮਿੱਤਰੋ ਰਾਜਨ ਵਾਲੇ ਦੇ ਸੇਮ ਚੀਜ਼ ਨੇ ਨਾ, ਸੇਮ ਸਿਰ ਨੇ, ਉਵੇਂ ਚੁੰਝਾਂ ਨੇ ਨੀਲੀਆਂ, ਠੀਕ ਹੈ, ਉਹੀ ਬਣਤਰ ਹੈ ਬਾਈ। ਤੇ ਪਰ ਖੋਲੀ ਬਾਪੂ ਇਹਦੇ। ਤੇ ਬਾਈ ਪਰਾਂ 'ਚ ਵੀ ਦੇਖ ਲਓ, ਕੋਈ ਫਰਕ ਨਹੀਂ ਹੈਗਾ ਇਹਨਾਂ ਦੇ। ਇਹ ਨੇ ਪੁਰਾਣੇ ਬਾਪੂ ਕੋਲੇ ਰਾਜਨ ਵਾਲਾ ਬਲੱਡ ਬੈਠਾ ਜਿਹੜਾ। ਕਿਉਂ ਆਹ ਦੇਖ ਬਾਪੂ ਕੋਲੇ ਰੱਤਾ। ਆਹ ਰੱਤਾ ਬਾਪੂ ਕਿੰਨਾ ਚੋਂ ਹੈ?
ਇਹ ਮਿੰਟ ਵਾਲੇ ਆ।
ਬਾਪੂ ਮਿੱਟਕੇ ਵਾਲੇ। ਆਹ ਦੇਖੋ ਬਾਈ, ਬਾਪੂ ਮਿੱਟਕੇ ਵਾਲੇ।
ਗੋਲਾ ਵੀ ਕੱਢਦੇ ਆ, ਰੱਤਾ ਵੀ।
ਇਹ ਗੋਲੇ ਵੀ ਕੱਢਦੇ ਆ ਤੇ ਰੱਤੇ ਵੀ ਕੱਢਦੇ ਆ। ਦਿਖਾਇਓ ਇਹਦੇ ਪਰ। ਬਾਹਲਾ ਤੇਜ਼ ਕਬੂਤਰ ਆ ਮਿੱਤਰੋ, ਬਾਹਲਾ ਜ਼ਿਆਦਾ। ਠੀਕ ਆ ਨੇ ਮਿੱਤਰੋ ਸਾਰੇ ਵੱਡੇ ਕਬੂਤਰ। ਤੇ ਹੁਣ ਕਰਾਉਣੇ ਆ ਬਾਪੂ ਵਾਲੇ ਗੋਲਿਆਂ ਦੇ ਦਰਸ਼ਨ।
ਆ ਬੈਠਾ ਰਾਜਨ ਵਾਲਾ ਇੱਕ। ਬਾਪੂ, ਆਪਣੇ ਕੋਲ ਰਾਜਨ ਵਾਲਾ ਚਿੱਟੀਆਂ ਦਾ ਵੀ ਹੈ, ਲਾਲ ਚੀਨਾ। ਆ ਮਿੱਤਰੋ, ਰਾਜਨ ਵਾਲਿਆਂ ਚੋਂ ਚਿੱਟੀਆਂ ਅੱਖਾਂ ਦਾ, ਨੀਲੀ ਨੋਕ ਹੈ ਇਹਦੀ ਵੀ ਜਾਮਣੀ, ਕਿਉਂਕਿ ਇਹ ਨੋਕਾਂ ਬਦਲਦੇ ਰਹਿੰਦੇ ਆ। ਬਦਲਦੇ ਆ ਨਾ ਬਾਪੂ ਇਹ ਨੋਕਾਂ?
ਹਾਂ, ਬਦਲਦੇ।
ਆਹ ਦੇਖੋ, ਇਹਦੇ ਦਿਖਾਇਓ ਬਾਪੂ ਪਰ। ਆਹ ਮਿੱਤਰੋ ਇਹਦੇ ਪਰ। ਠੀਕ ਆ ਬਾਪੂ। ਲੈ ਆਇਓ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਬਾਪੂ ਵਾਲੇ ਗੋਲੇ। ਆਹ ਛੱਡਿਆ ਸੀ ਮਿੱਤਰੋ ਉੱਥੇ, ਚਿੱਟੀਆਂ ਅੱਖਾਂ ਦੀ ਐ, ਸੁਨੱਖਾ ਦੇਖ ਲਓ ਕਿੰਨੀ ਐ। ਪਰ ਦਿਖਾਈ, ਖੜ ਜਾ ਬਾਪੂ। ਖੋਲ੍ਹੇ ਇਹਦੇ ਪਰ ਦੇਖੀਏ। ਆਹ ਮਿੱਤਰੋ ਗੋਲਾ, ਇਹ ਫਿੱਕੇ ਗੋਲੇ ਜਿਹੇ ਨੇ, ਚਿੱਟੇ ਫਿੱਕੇ ਜਿਹੇ, ਤੇ ਬਾਹਲਾ ਸੋਹਣਾ ਉੱਡਿਆ ਬਾਈ ਉੱਥੇ ਇਹ। ਤੇ ਦੋ ਇਹਦੀਆਂ ਭੈਣਾਂ ਆ ਬੈਠੀਆਂ ਨੇ। ਆ ਹੁਣ ਕੱਢਿਆ, ਉਦੂੰ ਬਾਅਦ ਕੱਢਿਆ ਇਹ?
ਇਹ ਹੁਣ ਕੱਢਿਆ।
ਦੋ ਨੇ ਗੋਲੀਆਂ, ਇਹ ਭੈਣਾਂ ਹੀ ਨੇ ਇਹਦੀਆਂ। ਇੱਕ ਉਹ ਖੱਟੀਆਂ ਦੀ ਆ, ਇੱਕ ਚਿੱਟੀਆਂ ਦੀ ਕੱਢੀ ਆ, ਹਨਾ?
ਹਾਂ। ਲਾਲ ਬਾਈ ਵਾਲੇ ਮਿੱਡ ਕੇ।
ਇਹ ਨੇ ਬਾਈ ਲਾਲ ਬਾਈ ਵਾਲੇ ਮਿੱਡ ਵਾਲਿਆਂ ਚੋਂ, ਖੱਟੀਆਂ ਅੱਖਾਂ ਦੇ ਆ, ਡੱਬੀ ਨੋਕ ਆ ਮੂਹਰੋਂ, ਠੀਕ ਆ। ਤੇ ਅੱਖ ਦੇਖ ਲਓ ਮਿੱਤਰੋ ਕਿੰਨੀ ਜ਼ਹਿਰੀ ਹੈ ਇਹਦੀ। ਬਾਪੂ, ਇਹਦੇ ਨਾਲ ਕਬੂਤਰੀ ਕਿਹੜੀ ਲਾਈ ਸੀ ਚਿੱਟੀਆਂ ਅੱਖਾਂ ਦੀ?
ਉਹ ਧੰਨੇ ਵਾਲੀ ਕਬੂਤਰੀ ਸੀ, ਧੰਨੇ ਵਾਲਿਆਂ ਚੋਂ ਕਬੂਤਰਾਂ ਚੋਂ ਆਈ, ਉਹਦੇ ਨਾਲ ਬੈਠੀ ਆ।
ਠੀਕ ਹੈ। ਆਹ ਨੇ ਮਿੱਤਰੋ ਪਰ ਇਹਦੇ। ਆਹ ਮਿੱਤਰੋ ਗੋਲੇ ਦੀ ਮਾਂ ਧੰਨੇ ਵਾਲਿਆਂ ਚੋਂ, ਚਿੱਟੀਆਂ ਅੱਖਾਂ ਦੀ। ਆਹ ਦੇਖ ਲਓ, ਇਹਦੀ ਅੱਖ ਵੀ ਇੱਕ ਖਰਾਬ ਹੋ ਗਈ। ਕਿੰਨੇ ਚਿਰ ਦੀ ਹੋ ਰਹੀ ਆ ਬਾਪੂ ਇਹ?
ਇਹ 10 ਸਾਲ ਦੀ ਹੋ ਗਈ।
10 ਸਾਲ ਦੀ ਹੋ ਰਹੀ ਆ ਬਈ। ਇਹਦੇ ਨੇ ਆਹ ਗੋਲੇ ਪੱਠੇ। ਸੋ ਲੈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਸਾਰੇ ਭਰਾ। ਸੋ ਲਵ you ਆ ਸਾਰਿਆਂ ਨੂੰ।